ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਨਿੱਘ ਮਾਣਦੇ ਸਮੂਹ ਸਾਧ ਸੰਗਤ ਜੀਓ, ਅੱਜ ਦਾ ਜੋ ਇਕੱਠ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਕਿਸ ਲਈ ਇਕੱਠੇ ਹਾਂ। ਅੱਜ ਦਾ ਮਸਲਾ ਕਲਗੀ ਤੋੜੇ ਦੇ ਵਿਵਾਦ ਸੰਬੰਧੀ ਆ, ਜੋ ਪਿਛਲੇ ਦਿਨੀਂ ਆਪਣੇ ਪੰਜਾਬ ਵਿੱਚ ਉਪਜਿਆ ਸੀ। ਇਸ ਬਾਰੇ ਮੈਂ ਆਪਣੇ ਕੁਝ ਇਤਿਹਾਸ ਦੀ ਗੱਲ ਨਹੀਂ ਕਰਨੀ, ਮੈਂ ਕੁਝ ਸੁਝਾਅ ਪੇਸ਼ ਕਰਾਂਗਾ। ਕਲਗੀ ਤੋੜੇ ਦੇ ਵਿਵਾਦ ਸੰਬੰਧੀ ਇੱਕ ਸੰਗਠਨ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਨਾਲ ਰਾਬਤਾ ਕਾਇਮ ਕੀਤਾ ਜਾਵੇ। ਰੰਗਰੇਟੇ ਸਿੰਘਾਂ ਦੇ ਇਤਿਹਾਸ ਵਿੱਚ ਨਵੇਂ ਪਾਤਰ ਸਿਰਜਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਉਹਦੇ ਵਿੱਚ ਬਾਬਾ ਸੰਗਤ ਸਿੰਘ ਜੀ ਦਾ ਤੇ ਵੱਖ-ਵੱਖ ਪਾਤਰਾਂ ਦੀ ਸਿਰਜਣਾ ਹੋ ਰਹੀ। ਉਹਦੇ ਵਿੱਚ ਬਾਬਾ ਸੰਗਤ ਸਿੰਘ ਹੀ ਨਹੀਂ, ਇੱਕ ਕੁਸ਼ਾਲਾ ਨਾਂ ਦਾ ਪਾਤਰ ਵੀ ਆ। ਕੁਸ਼ਾਲੇ ਦੇ ਨਾਲ ਨਾਨੂ ਸਿੰਘ ਤੇ ਜਮਾਲਾ ਸਿੰਘ ਨੰਨੂਆਂ ਦਾ ਜ਼ਿਕਰ ਵੀ ਇਤਿਹਾਸ ਵਿੱਚ ਆਇਆ ਹੈ, ਜੋ ਕਿ ਸਾਡੇ ਇਤਿਹਾਸ ਤੇ ਥੋਪਿਆ ਜਾ ਰਿਹਾ। ਰੰਗਰੇਟਿਆਂ ਦੇ ਇਤਿਹਾਸ ਨਾਲ ਸੰਬੰਧਿਤ ਇਤਿਹਾਸਕਾਰ ਤੇ ਲੇਖਕਾਂ ਵੱਲੋਂ ਜੋ ਉਪਰਾਲੇ ਕੀਤੇ ਜਾਂਦੇ ਹਨ, ਉਹਨਾਂ ਵਿੱਚ ਆਰਥਿਕ ਮਦਦ ਤੇ ਵੀ ਵਿਚਾਰ ਕਰਨੀ ਜ਼ਰੂਰੀ ਆ, ਕਿਉਂਕਿ ਇਤਿਹਾਸ ਖੋਜਣਾ ਕਰਨਾ ਇਹ ਕਿਸੇ ਇੱਕ ਆਦਮੀ ਦੀ ਗੱਲ ਨਹੀਂ ਹੁੰਦੀ। ਇਸ ਤੇ ਸਰਦਾਰ ਜਸਵੰਤ ਸਿੰਘ ਜੀ ਨੇ ਆਪਣੀ ਸਾਰੀ ਉਮਰ ਇਸ ਕਾਰਜ ਨੂੰ ਸਮਰਪਿਤ ਕੀਤੀ ਤੇ ਵੱਧ ਤੋਂ ਵੱਧ ਇਤਿਹਾਸ ਛਪਾ ਕੇ ਲੋਕਾਂ ਵਿੱਚ ਵੰਡਿਆ ਤੇ ਖੋਜ ਕਾਰਜ ਅੱਜ ਵੀ, ਭਾਵੇਂ ਕਿ ਉਹਨਾਂ ਦੀ ਉਮਰ ਜਾਂ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਾਰਨ ਅੱਜ ਵੀ ਉਹ ਇਸ ਕਾਰਜ ਤੇ ਤਿਆਰ ਬਰ ਤਿਆਰ ਬੈਠੇ ਹਨ। ਮੈਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦਾ ਹਾਂ। ਸਾਡੇ ਗੁਰੂ ਘਰਾਂ ਵਿੱਚ ਬਹੁਤ ਸਾਰਾ ਇਤਿਹਾਸ ਸਾਂਭਿਆ ਪਿਆ ਵਾ। ਮੈਂ ਉਸ ਇਤਿਹਾਸ ਨੂੰ ਉਹਨਾਂ ਨੂੰ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਬੇਨਤੀ ਕਰਦਾ ਵਾਂ ਕਿ ਜੋ ਪੁਰਾਤਨ ਇਤਿਹਾਸ ਉਹਨਾਂ ਕੋਲ ਪਿਆ ਵਾ, ਉਹਨਾਂ ਦੀਆਂ PDF ਕਾਪੀਆਂ ਬਣਾਈਆਂ ਜਾਣ, ਇਤਿਹਾਸਕਾਰਾਂ ਨੂੰ ਵੰਡੀਆਂ ਜਾਣ, ਤਾਂ ਜੋ ਉਹ ਇਤਿਹਾਸ ਦੀ ਅਗਲੀ ਖੋਜ ਆਰੰਭ ਕਰ ਸਕਣ, ਕਿਉਂਕਿ ਇਤਿਹਾਸ ਵਿੱਚ ਬਹੁਤ ਸਾਰਾ ਇਤਿਹਾਸ ਬਦਲਿਆ ਗਿਆ ਵਾ। ਹੁਣੇ ਹੁਣੇ ਹੀ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਗੱਲ ਕਰ ਰਹੇ ਸੀ, ਉਹਦੇ ਵਿੱਚ ਸ਼ਲੋਕ ਵੀ ਪੜ੍ਹੇ ਗਏ ਵਾ, ਪਰ ਸ਼੍ਰੋਮਣੀ ਕਮੇਟੀ ਨੇ ਇੱਕ ਵੱਖਰਾ ਕਿਤਾਬ ਪਾਤਸ਼ਾਹੀ ਛੇਵੀਂ, ਜੋ ਕਿ ਵੇਦਾਂਤੀ ਸਾਹਿਬ ਨੇ ਉਹਨੂੰ ਸੰਪਾਦਿਤ ਕੀਤਾ ਸੀ, ਉਹਦੇ ਵਿੱਚ ਉਹਨੇ ਸੰਤ ਸਿੰਘ, ਸੰਤ ਸਿੰਘ ਦਰਜ ਕੀਤਾ। ਬੜੀ ਘਿਨਾਉਣੀ ਹਾਲਤ ਆ ਕਿ ਸ਼੍ਰੋਮਣੀ ਕਮੇਟੀ ਦੀਆਂ ਵੱਧ ਤੋਂ ਵੱਧ ਕਿਤਾਬਾਂ ਨੂੰ ਵੀ ਵੇਖ ਕੇ ਉਹਦੇ ਵਿੱਚ ਜਾਂ ਤੇ ਸੰਗਤ ਸਿੰਘ ਪਾਇਆ ਗਿਆ ਵਾ ਤੇ ਜਾਂ ਸੰਤ ਸਿੰਘ ਲਿਖਿਆ ਗਿਆ ਹੈ। ਇਹ ਸਾਡੇ ਖੋਜ ਦੇ ਵਿਸ਼ੇ ਹੈ। ਇੱਕ ਗੱਲ ਇਹ ਵੀ ਆ ਜੀ ਕਿ ਸਾਡੇ ਬਹੁਤ ਸਾਰੇ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ ਤੇ ਕੁਛ ਪੋਸਟਾਂ ਇੱਦਾਂ ਦੀਆਂ ਵੀ ਆ ਜਾਂਦੀਆਂ ਵਾ ਕਿ ਆਪਣੇ ਵੀਰ ਬਿਨਾਂ ਪੜ੍ਹੇ ਹੀ ਉਹਨੂੰ ਗਾਂਹ ਦੀ ਗਾਂਹ ਪੋਸਟ ਕਰੀ ਜਾਂਦੇ ਆ, ਉਹ ਸਾਡੇ ਇਤਿਹਾਸ ਨਾਲ ਮੇਲ ਨਹੀਂ ਖਾਂਦੀਆਂ। ਇਸ ਕਰਕੇ ਉਹਨਾਂ ਤੇ ਵੀ ਵਿਚਾਰ ਕਰਨੀ ਬਣਦੀ ਆ ਕਿ ਗਲਤ ਪੋਸਟਾਂ ਨੂੰ ਸ਼ੇਅਰ ਨਾ ਕੀਤਾ ਜਾਵੇ। ਛਪ ਚੁੱਕੀਆਂ ਰਚਨਾਵਾਂ ਵਿੱਚ ਖੋਜਾਂ ਮੁਤਾਬਕ ਅਗਲੇ ਐਡੀਸ਼ਨਾਂ ਵਿੱਚ ਜੇ ਕੋਈ ਵਾਧ ਘਾਟ ਆ ਤਾਂ ਉਹਨੂੰ ਵੀ ਠੀਕ ਕਰਨਾ ਸਾਡਾ ਫਰਜ਼ ਬਣਦਾ। ਇਸ ਤਰ੍ਹਾਂ ਹੀ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਜਾਂ ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਇੱਕ ਮਿਨੀ ਲਾਇਬ੍ਰੇਰੀਆਂ ਕਾਇਮ ਕੀਤੀਆਂ ਜਾਣ, ਤਾਂ ਜੋ ਸਾਡੇ ਆਉਣ ਵਾਲੇ ਬੱਚੇ ਉਹਨਾਂ ਨੂੰ ਪੜ੍ਹਨ, ਉਹਨਾਂ ਨੂੰ ਸਾਡੇ ਇਤਿਹਾਸ ਦੀ ਜਾਣਕਾਰੀ ਹੋਵੇ। ਇੱਥੇ ਹੀ ਬਸ ਨਹੀਂ, ਸਾਨੂੰ ਆਪਣੇ ਪੜ੍ਹੇ ਲਿਖੇ ਬੱਚਿਆਂ ਨੂੰ ਖੋਜ ਕਰਨ ਲਈ ਉਤਸ਼ਾਹਤ ਕਰਨਾ ਚਾਹੀਦਾ ਵਾ। ਬਹੁਤ ਸਾਰੇ ਬੱਚੇ ਆਪਣੇ ਕੁਰੂਕਸ਼ੇਤਰ ਯੂਨੀਵਰਸਿਟੀ ਵਿੱਚ ਖੋਜ ਕਾਰਜ ਕਰ ਰਹੇ ਆ। ਬਹੁਤ ਵਾਰੀ ਮੇਰੀ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਆ। ਮੈਂ ਸਾਰੇ ਬੱਚਿਆਂ ਨੂੰ ਵੀ, ਪੜ੍ਹੇ ਲਿਖੇ ਐਮਏ ਕਰ ਰਹੇ, ਬੀਏ ਕਰ ਰਹੇ ਬੱਚਿਆਂ ਨੂੰ ਬੇਨਤੀ ਕਰਦਾ ਵਾਂ ਕਿ ਅਸੀਂ ਇਤਿਹਾਸ ਤੇ ਖੋਜ ਕਰਨ ਵਾਲੇ ਬੱਚਿਆਂ ਦਾ ਸਰੋਤਾਂ ਦੇ ਵਿੱਚੋਂ ਅਸੀਂ ਉਹਨਾਂ ਦਾ ਹਰ ਤਰ੍ਹਾਂ ਸਹਿਯੋਗ ਕਰਾਂਗੇ। ਜੇ ਕੋਈ ਬਾਬਾ ਜੀ ਤੇ ਖੋਜ ਕਾਰਜ ਕਰਨਾ ਚਾਹਵੇ ਤਾਂ ਮੈਂ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਨ ਲਈ ਤਿਆਰ ਹਾਂ। ਇੰਨਾ ਕੁ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।